Indian Tv News Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ Indian Tv News Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਅਕਾਲ, ਤੁਸੀਂ ਦੇਖ ਰਹੇ ਹੋ Indian Tv News ਤੇ ਮੈਂ ਆਪ ਕੀਤੇ। ਇਸ ਵਕਤ ਅਸੀਂ ਜੀਰਾ ਜੀਰਾ ਦੇ ਵਿੱਚ ਜਿਹੜਾ ਰੋਸ ਪ੍ਰਦਰਸ਼ਨ ਹੋ ਰਿਹਾ ਬਾਬਾ ਸਾਹਿਬ ਦੇ ਜਿਹੜਾ ਨੂੰ ਲੈ ਕੇ ਗੱਲਬਾਤ ਕਰੀਏ। ਬਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਇਸ ਸੰਬੰਧ ਵਿੱਚ ਤੁਸੀਂ ਰੈਲੀ ਕਰਦੇ?
ਮੈਂ ਸੁਖਦੇਵ ਸਿੰਘ ਸ਼ੀਰਾ, ਜਨਰਲ ਸੈਕਟਰੀ, ਬਹੁਜਨ ਸਮਾਜ ਪਾਰਟੀ ਪੰਜਾਬ। ਅੱਜ ਜੋ ਵੱਖ-ਵੱਖ ਜਥੇਬੰਦੀਆਂ ਨੇ ਰੋਸ ਪ੍ਰਦਰਸ਼ਨ ਜੀਰੇ ਦੇ ਵਿੱਚ ਰੱਖਿਆ, ਬਹੁਜਨ ਸਮਾਜ ਪਾਰਟੀ ਨੇ ਉਹਦਾ ਸਮਰਥਨ ਵੀ ਕੀਤਾ। ਉਹਦੇ ਵਿੱਚ ਸ਼ਾਮਲ ਹੋ ਕੇ ਸਮੁੱਚੇ ਭਾਈਚਾਰੇ ਨੂੰ ਨਾਲ ਲੈ ਕੇ ਸਮੁੱਚੇ ਸ਼ਹਿਰ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ। ਅਸੀਂ ਮੰਗ ਕਰਦੇ ਹਾਂ ਅੱਜ ਦੇ ਰੋਸ ਪ੍ਰਦਰਸ਼ਨ ਦੇ ਵਿੱਚ ਤੇ ਜੋ ਛੱਬੀ ਤਰੀਕ ਦੀ ਘਟਨਾ ਅੰਮ੍ਰਿਤਸਰ ਦੇ ਵਿੱਚ ਵਾਪਰੀ ਹੈ, ਉਹਨੂੰ ਉਹਦੀ ਡੂੰਘਾਈ ਤੱਕ ਜਾ ਕੇ, ਜਿਹੜੇ ਅਨਸਰਾਂ ਨੇ ਉਹ ਇਸ ਅ, ਅੰਜਾਮ ਦਿੱਤਾ ਜੀ, ਉਹਦੀ ਡੂੰਘਾਈ ਤੱਕ ਜਾ ਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਤਾਂ ਕਿ ਅੱਗੇ ਤੋਂ ਕੋਈ ਪੰਜਾਬ ਵਿੱਚ ਇਹੋ ਜਿਹੀ ਘਟਨਾ ਨਾ ਵਾਪਰ ਸਕੇ।
ਅਸੀਂ ਜਿਹੜਾ ਅੱਜ ਦਾ ਰੋਸ ਮਾਰਚ ਆ ਸਾਡਾ, ਉਹ ਛੱਬੀ ਜਨਵਰੀ ਨੂੰ ਗਣਤੰਤਰ ਦਿਵਸ ਵਾਲੇ ਦਿਨ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਪਵਿੱਤਰ ਧਰਤੀ ਤੇ ਜੋ ਡਾਕਟਰ ਸਾਹਿਬ ਦੀ, ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਮੂਰਤੀ ਨਾਲ ਕਿਸੇ ਨੇ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ, ਛੇੜਛਾੜ ਕੀਤੀ ਹੈ। ਅਸੀਂ ਇਹ ਮੰਗ ਕਰਦੇ ਹਾਂ ਕਿ ਉਸ ਵਿਅਕਤੀ ਨੂੰ ਚੰਗੀ ਤਰ੍ਹਾਂ ਪੁੱਛਗਿੱਛ ਕਰਕੇ, ਤਫਤੀਸ਼ ਕਰਕੇ, ਜਿਹੜੇ ਅਸਲੀ ਕਾਰਨ ਹੈ, ਉਹਨਾਂ ਸਾਜ਼ਿਸ਼ਾਂ ਦੇ ਪਿੱਛੇ ਕੌਣ-ਕੌਣ ਲੋਕ ਨੇ, ਉਹਨੂੰ ਦੁਬਈ ਤੋਂ ਕੌਣ ਲੈ ਕੇ ਆਇਆ ਔਰ ਉਹਦਾ ਜਿਹੜਾ ਅੰਮ੍ਰਿਤਸਰ ਦੇ ਵਿੱਚ ਰਹਿਣ ਸਹਿਣ ਕਿਹਨੇ ਕੀਤਾ, ਉਹਦੇ ਰਹਿਣ ਸਹਿਣ ਦਾ ਖਰਚਾ ਕੌਣ ਕਰ ਰਿਹਾ ਸੀ ਔਰ ਉਹਨੂੰ ਕਿਸ ਤਰ੍ਹਾਂ ਇੱਕ ਸਾਜ਼ਿਸ਼ ਦੇ ਤਹਿਤ ਤਿੰਨ ਚਾਰ ਮਹੀਨੇ ਜਿਹੜਾ ਉਹ ਅੰਮ੍ਰਿਤਸਰ ਦੇ ਵਿੱਚ ਰੱਖਿਆ ਗਿਆ, ਇਹ ਸਾਰੇ ਦੀ ਤਫਤੀਸ਼ ਕੀਤੀ ਜਾਵੇ ਔਰ ਅਸਲ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਸਾਹਮਣੇ ਲਿਆਂਦਾ ਜਾਵੇ ਔਰ ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਇਹ ਤਫਤੀਸ਼ ਨੂੰ ਕਿਸੇ ਦਬਾਅ ਦੇ ਵਿੱਚ ਲਮਕਾਇਆ ਨਾ ਜਾਵੇ, ਜਲਦੀ ਤੋਂ ਜਲਦੀ ਤਫਤੀਸ਼ ਮੁਕੰਮਲ ਕਰਕੇ।
ਤੇ ਕੈਪਟਨ ਸਾਹਿਬ ਨਾਲ ਨੇ। ਕੈਪਟਨ ਸਾਹਿਬ, ਅਹ ਕੀ ਕਹਿੰਦੇ?
ਜੈ ਭੀਮ, ਜੈ ਭਾਰਤ।
ਇਹ ਅੱਜ ਦਾ ਜੋ ਸਾਡਾ ਰੋਸ ਮਾਰਚ ਸੀਗਾ, ਇਹ ਪਰਸੋਂ ਸਾਡੀ ਇੱਕ ਮੀਟਿੰਗ ਹੋਈ ਸੀ, ਮੀਟਿੰਗ ਦੇ ਵਿੱਚ ਪਾਸ ਹੋਇਆ ਸੀ ਤੇ ਜਿਸ ਤਰ੍ਹਾਂ ਅੱਜ ਅਹ, ਫਿਰੋਜ਼ਪੁਰ ਵੀ ਬੰਦ ਆ, ਪਰ ਮੀਟਿੰਗ ਦੇ ਵਿੱਚ ਪਾਸ ਹੋਇਆ ਕਿ ਆਪਾਂ ਜੀਰਾ ਸ਼ਹਿਰ ਨੂੰ ਬੰਦ ਨਾ ਕਰੀਏ ਤਾਂ ਕਿ ਜੋ ਸਾਡਾ ਭਾਈਚਾਰਾ ਹੈ, ਸਾਡੇ ਜਿਹੜੇ ਇੱਥੇ ਲੋਕ ਕੰਮ ਕਰਦੇ।
ਗਣਤੰਤਰ ਦਿਵਸ ਹੁੰਦਾ ਸਾਡਾ, ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜਿਹੜੀ ਬੇਅਦਬੀ ਕੀਤੀ ਗਈ ਉਹਨਾਂ ਦੇ ਬੁੱਤ ਦੇ ਨਾਲ, ਉਹ ਬੜੀ ਹੀ ਨਿੰਦਣਯੋਗ ਘਟਨਾ। ਤੇ ਇਹ ਸਾਰੀਆਂ ਜਿਹੜੀਆਂ ਵਾ ਜਥੇਬੰਦੀਆਂ ਵਾ ਇਕੱਠੀਆਂ ਹੋ ਕੇ ਅੱਜ ਰੋਸ ਪ੍ਰਦਰਸ਼ਨ ਕਰ ਰਹੀਆਂ ਤਾਂ ਜੋ ਇਨਸਾਫ ਮਿਲ ਸਕੇ ਤੇ ਜਿਹੜੇ ਸ਼ਰਾਰਤੀ ਅਨਸਰਾਂ ਨੇ ਗਲਤ ਕਦਮ ਉਠਾਇਆ ਹੈਗਾ ਉਹਦੇ ਖਿਲਾਫ ਤੇ ਉਹਦੇ ਪਿੱਛੇ ਜਿਹੜੀਆਂ ਕੋਈ ਤਾਕਤਾਂ ਹੈਗੀਆਂ ਉਹਨਾਂ ਦੇ ਖਿਲਾਫ ਕਾਰਵਾਈ ਦੀ ਇਹ ਮੰਗ ਕਰ ਰਹੇ ਆ। ਇਹਨਾਂ ਨੇ ਮੰਗ ਪੱਤਰ ਜਿਹੜਾ ਦਿੱਤਾ, ਇਹ ਮਾਨਯੋਗ ਡੀਸੀ ਸਾਹਿਬ ਰਾਹੀਂ ਸਰਕਾਰ ਨੂੰ ਜਿਹੜਾ ਅੱਜ ਹੀ ਭੇਜ ਦਿੱਤਾ ਜਾਊਗਾ।
ਐਸਪੀ ਸਾਹਿਬ, ਅੱਜ ਦੇ ਜਿਹੜੇ ਰੋਸ ਪ੍ਰਦਰਸ਼ਨ ਨੂੰ ਲੈ ਕੇ ਕੀ ਕਹਿਣਾ?
ਅੱਜ ਜਿਹੜਾ ਸਾਡਾ ਸਮੂਹ ਐਸਸੀ ਭਾਈਚਾਰਾ ਔਰ ਪਛੜੀਆਂ ਸ਼੍ਰੇਣੀਆਂ ਵੱਲੋਂ ਇੱਕ ਸਾਂਝੇ ਤੌਰ ਤੇ ਇਹ ਰੋਸ ਮੁਜ਼ਾਹਰਾ ਕੀਤਾ ਗਿਆ ਸੀ, ਕਿਉਂਕਿ ਛੱਬੀ ਜਨਵਰੀ ਨੂੰ ਅ, ਅੰਮ੍ਰਿਤਸਰ ਸਾਹਿਬ ਵਿਖੇ doctor P B R Ambedkar Sahib ji ਦੀ ਜੋ ਅ, ਬੁੱਤ ਸੀ, ਉਹਦੇ ਵਾਸਤੇ ਛੇੜਛਾੜ ਕੀਤੀ, ਕਿਸੇ ਨੇ ਉਹਨੂੰ ਭੰਨਣ ਦੀ ਕੋਸ਼ਿਸ਼ ਕੀਤੀ ਸੀ। ਉਹਦੇ ਵਿੱਚ ਸਾਰੇ ਲੋਕਾਂ ਨੇ ਇੱਕ ਰੋਸ ਮਾਰਚ ਕੀਤਾ, ਜਿਹਦੇ ਕਿ ਅਸੀਂ ਉਹ ਜਿਹੜੀ ਘਟਨਾ ਹੋਈ ਉਹਦੀ ਸਖਤ ਨਿੰਦਾ ਅ, ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ ਔਰ ਪ੍ਰਸ਼ਾਸਨ ਪਾਸੋਂ ਇਹ ਅ, ਸਰਕਾਰ ਪਾਸੋਂ ਮੰਗ ਕਰਦੇ ਹਾਂ ਕਿ ਉਹ ਜਿਹੜਾ ਦੋਸ਼ੀ ਫੜਿਆ ਹੋਇਆ ਉਸ ਤੋਂ ਡੂੰਘਾਈ ਨਾਲ ਪੜਤਾਲ ਕੀਤੀ ਜਾਵੇ ਔਰ ਉਹਨੂੰ ਜਿਹੜੀ ਉਹਦੇ ਪਿੱਛੇ ਕੀ ਸਾਜ਼ਿਸ਼ਾਂ ਕੰਮ ਕਰਦੀਆਂ ਔਰ ਉਹ ਦੁਬਈ ਚੋਂ ਉਹਨੂੰ ਕੌਣ ਲੈ ਕੇ ਆਇਆ, ਅੰਮ੍ਰਿਤਸਰ ਵਿੱਚ ਕਿਸ ਨੇ ਕਿਰਾਏ ਤੇ ਕਮਰਾ ਲੈ ਕੇ ਦਿੱਤਾ ਔਰ ਉਹਦਾ ਰਹਿਣ ਸਹਿਣ ਕੌਣ ਕਰ- ਖਰਚਾ ਕੌਣ ਕਰ ਰਿਹਾ ਸੀ, ਇਹ ਸਾਰੀ ਦੀ ਡੂੰਘਾਈ ਨਾਲ ਪੜਤਾਲ ਕਰਕੇ ਜਿਹੜੇ ਬਾਕੀ ਸਾਜ਼ਿਸ਼ਾਂ ਵਿੱਚ ਲੋਕ ਆ ਉਹਨਾਂ ਨੂੰ ਵੀ ਸਾਹਮਣੇ ਨੰਗਾ ਕੀਤਾ ਜਾਵੇ।
ਤਸਵੀਰਾਂ ਵੇਖ ਸਕਦੇ ਹੋ ਜੀਰਾ ਦੀਆਂ। ਜੀਰਾ ਦੇ ਵਿੱਚ ਵੀ ਅੱਜ ਰੋਸ ਮਾਰਚ ਕੀਤਾ ਜਾ ਰਿਹਾ ਤੇ ਬਾਬਾ ਸਾਹਿਬ ਦੀ ਮੂਰਤੀ ਨੂੰ ਲੈ ਕੇ ਜਿਹੜੀ ਅਹ, ਸ਼ਰਾਰਤੀ ਅਨਸਰਾਂ ਵੱਲੋਂ ਜਿਹੜੀ ਅਹ, ਭੰਨ ਤੋੜ ਅੰਮ੍ਰਿਤਸਰ ਵਿੱਚ ਕੀਤੀ ਗਈ ਹੈ। ਤੇ ਗੱਲਬਾਤ ਕਰਾਂਗੇ। ਅਹ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਅੰਮ੍ਰਿਤਸਰ ਦੇ ਵਿੱਚ ਲੱਗਾ ਜਿਹੜਾ ਸਟੈਚੂ ਸੀਗਾ, ਉਹਦੇ ਨਾਲ ਵੱਲੋਂ ਇੱਕ ਆਦਮੀ ਵੱਲੋਂ ਉਹਨਾਂ ਦੀ ਸਟੈਚੂ ਦੀ ਬੇਅਦਬੀ ਕੀਤੀ ਗਈ। ਅੱਜ ਜੀਰਾ ਸ਼ਹਿਰ ਦੇ ਵਿੱਚ ਵੀ ਸਾਡੇ ਮਜ਼ਦੂਰ ਮਜ਼ਦੂਰਾਂ ਵੱਲੋਂ ਅਤੇ ਇਲਾਕਾ ਨਿਵਾਸੀਆਂ ਵੱਲੋਂ ਅੱਜ ਇੱਕ ਰੋਸ ਰੈਲੀ ਕੀਤੀ ਗਈ।
ਤਾਂ ਹੋਰ ਵੀ ਅੱਜ ਗੱਲਬਾਤ ਕਰਾਂਗੇ। ਆ ਕੀ ਕਹਿਣਾ ਚਾਹੁੰਦੇ ਹੋ ਅੱਜ ਬਾਬਾ ਸਾਹਿਬ ਦੇ?
ਅੱਜ ਅਸੀਂ ਬਾਬਾ ਸਾਹਿਬ ਜੀ ਦੇ ਜੋ ਬੁੱਤ ਤੋੜਿਆ ਛੱਬੀ ਜਨਵਰੀ ਨੂੰ, ਉਹ ਉਹਦਾ ਵਿਰੋਧ ਕੀਤਾ ਔਰ ਰੋਸ ਕੀਤਾ ਸ਼ਹਿਰ ਦੇ ਵਿੱਚ। ਔਰ ਸ਼ਹਿਰ ਅਸੀਂ ਇੱਕ ਪਾਰਟੀ ਜਿਹੜੀ ਸਾਡੀ ਟੀਮ ਸੀ, ਉਹਨਾਂ ਨੇ ਇੱਕ ਮਤਾ ਪਾਸ ਕੀਤਾ ਸੀਗਾ ਕਿ ਆਪਾਂ ਸ਼ਹਿਰ ਨੂੰ ਬੰਦ ਨਹੀਂ ਕਰਨਾ, ਲੋਕਾਂ ਦੀਆਂ ਜਿਹੜੀਆਂ ਪ੍ਰੋਬਲਮਾਂ ਉਹਨਾਂ ਨੂੰ ਆਪਾਂ ਹੋਰ ਨਹੀਂ ਵਧਾਉਣਾ। ਇਸ ਕਰਕੇ ਅਸੀਂ ਜੋ ਹੈ ਰੋਸ ਮਾਰਚ ਕਰਨਾ ਹੈ। ਰੋਸ ਮਾਰਚ ਕਰਨ ਦੇ ਨਾਲ ਸਾਡਾ ਬਹੁਤ ਰੋਸ ਆ ਸਾਡੀ ਅਹ, ਲੋਕਾਂ ਨੂੰ ਵੀ ਬੁੱਤ ਕਿਉਂ ਤੋੜਿਆ।
ਹਾਂ, ਤਾਂ ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾ ਦਈਏ। ਹਾਂ, ਹੋਰ ਵੀ। ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਜੈ ਭੀਮ, ਜੈ ਵਾਲਮੀਕੀ। ਜਿਵੇਂ ਸਾਰੇ ਵਰਲਡ ਨੂੰ ਪਤਾ ਲੱਗ ਚੁੱਕਾ ਹੈ ਜੀ, ਸਾਰੇ ਪੰਜਾਬ ਨੂੰ, ਸਾਰੇ ਇੰਡੀਆ ਨੂੰ ਪਤਾ ਲੱਗ ਚੁੱਕਾ ਹੈ ਕਿ ਬਾਬਾ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦੀ ਮੂਰਤੀ ਨੂੰ ਖੰਡਿਤ ਕੀਤਾ ਗਿਆ, ਉਹਨਾਂ ਦੇ ਸਟੈਚੂ ਨੂੰ ਤੋੜਿਆ ਗਿਆ ਤੇ ਸਾਡੇ ਪੂਰਾ
ਹੋਰ ਵੀ ਗੱਲਬਾਤ ਆ, ਕੀ ਕਹਿਣਾ ਚਾਹੁੰਦੇ ਹੋ ਬਾਬਾ ਸਾਹਿਬ ਦੀ?
ਮੈਂ
ਲਾਈਵ ਚੱਲੀ ਜਾਂਦਾ, ਬਾਅਦ ਚ।
ਮੈਂ ਸੁਖਦੇਵ ਸਿੰਘ ਸ਼ੀਰਾ, ਜਨਰਲ ਸੈਕਟਰੀ, ਬਹੁਜਨ ਸਮਾਜ ਪਾਰਟੀ ਪੰਜਾਬ। ਅਸੀਂ ਅੱਜ ਦਾ ਜੋ ਰੋਸ ਪ੍ਰਦਰਸ਼ਨ ਜੀਰਾ ਸ਼ਹਿਰ ਦੇ ਵਿੱਚ ਕੀਤਾ, ਇਹ ਛੱਬੀ ਤਰੀਕ ਦੀ ਜੋ ਘਟਨਾ ਅੰਮ੍ਰਿਤਸਰ ਦੇ ਵਿੱਚ ਵਾਪਰੀ ਹੈ, ਅਸੀਂ ਰੋਸ ਪ੍ਰਦਰਸ਼ਨ ਦੇ ਵਿੱਚ ਮੰਗ ਕਰਦੇ ਹਾਂ ਕਿ ਜਿਸ ਨੌਜਵਾਨ ਤੋਂ ਇਹ ਘਿਨਾਉਣੀ ਹਰਕਤ ਕਰਾਈ ਗਈ ਆ, ਉਸ ਦੀ ਤਹਿ ਜਾਇਆ ਜਾਵੇ ਤਾਂ ਕਿ ਜਿਹੜੇ ਅਸਲੀ ਅਨਸਰ ਆ ਉਹ ਸਾਹਮਣੇ ਆ ਸਕਣ।
ਤਾਂ ਤਸਵੀਰਾਂ ਤਸਵੀਰਾਂ ਕੀ ਕਹਿਣਾ ਚਾਹੁੰਦੇ ਹੋ? ਸਾਡੇ ਸਰਕਾਰ ਅੱਗੇ ਇਹੀ ਮੰਗ ਹੈ, ਜਿਹੜੀ ਧਾਰਾਵਾਂ ਉਹਨੂੰ ਲਾਈਆਂ ਨੇ ਉਹ ਧਾਰਾਵਾਂ ਨੂੰ ਜਨਤਾ ਅੱਗੇ ਪੇਸ਼ ਕੀਤਾ ਜਾਵੇ ਔਰ ਉਹ ਐਨਐਸਸੀ ਲਾ ਕੇ ਡਿਬਰੂਗੜ੍ਹ ਜਿਹੜਾ ਹੈ, ਉੱਥੇ ਭੇਜਿਆ ਜਾਵੇ। ਔਰ ਅਹ, ਅਸੀਂ ਸਰਕਾਰ ਕੋਲ ਇਹੀ ਹੈ ਅਹ, ਮੰਗ ਚਾਹੁੰਦੇ ਹਾਂ ਕਿ ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਐਨਐਸਸੀ ਐਨਐਸਸੀ ਲੱਗ ਜਾਵੇ।
ਫਾਂਸੀ ਦਿਓ, ਫਾਂਸੀ ਦਿਓ, ਜੋ ਹਮਸੇ ਟਕਰਾਏਗਾ ਚੂਰ ਚੂਰ ਹੋ ਜਾਏਗਾ, ਜੋ ਹਮਸੇ ਟਕਰਾਏਗਾ ਚੂਰ ਚੂਰ ਹੋ ਜਾਏਗਾ, ਜੋ ਹਮਸੇ ਟਕਰਾਏਗਾ ਚੂਰ ਚੂਰ ਹੋ ਜਾਏਗਾ। ਜੈ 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 ਜੈ।
ਸਾਹਿਬ ਦੇਖਿਓ ਮਾੜਾ ਸਾਰੇ ਇੱਧਰ ਜੀ ਪਲੀਜ਼।